ਹਲੇ ਪਹਿਲੀ ਖਬਰ ਦੀ ਸਿਆਹੀ ਨਹੀਂ ਸੁੱਕੀ ਕਿ ਇੱਕ ਅਗਨੀਵੀਰ ਅਕਲੀਆਂ ਪਿੰਡ ਜ਼ਿਲ੍ਹਾ ਮਾਨਸਾ ਦਾ ਸ਼ਹੀਦ ਹੋਇਆ ਤੇ ਹੁਣ ਜੰਮੂ ਕਸ਼ਮੀਰ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜੰਮੂ ਕਸ਼ਮੀਰ ਦੇ ਊਧਮਪੁਰ ਦੇ ਵਿੱਚ ਪੰਜਾਬ ਦਾ ਇੱਕ ਹੋਰ ਜਵਾਨ ਸ਼ਹੀਦ ਹੋ ਗਿਆ ਹੈ। ਜਾਣਕਾਰੀ ਮੁਤਾਬਕ ਜਵਾਨ ਦੀ ਮੌਤ ਡਿਊਟੀ ਦੌਰਾਨ ਹੋਈ ਹੈ। ਦੱਸਿਆ ਜਾ ਰਿਹਾ ਕਿ ਪੈਟਰੋਲਿੰਗ ਦੇ ਦੌਰਾਨ ਜਵਾਨ ਸਤਨਾਮ ਸਿੰਘ ਦੀ ਗੱਡੀ ਖੱਡ ਵਿੱਚ ਡਿੱਗ ਗਈ। ਜਵਾਨ ਸਤਨਾਮ ਸਿੰਘ ਗੁਰਦਾਸਪੁਰ ਦੇ ਕਲਾਨੌਰ ਦਾ ਰਹਿਣ ਵਾਲਾ ਸੀ, ਜੋ ਕਿ ਊਧਮਪੁਰ ਦੇ ਵਿੱਚ ਡਿਊਟੀ ਨਿਭਾ ਰਿਹਾ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਤਨਾਮ ਸਿੰਘ ਦੇ ਸ਼ਹੀਦ ਹੋਣ ਦੀ ਜਾਣਕਾਰੀ ਫੋਨ ਜ਼ਰੀਏ ਮਿਲੀ। ਜਿਵੇਂ ਹੀ ਜਵਾਨ ਦੇ ਸ਼ਹੀਦ ਹੋਣ ਦੀ ਪਰਿਵਾਰ ਨੂੰ ਖਬਰ ਮਿਲੀ ਤਾਂ ਪਰਿਵਾਰ ਵਿੱਚ ਮਾਤਮ ਛਾ ਗਿਆ ਅਤੇ ਇਲਾਕੇ ਵਿੱਚ ਵੀ ਸੋਗ ਦੀ ਲਹਿਰ ਹੈ। ਦੱਸਿਆ ਜਾ ਰਿਹਾ ਕਿ ਇਸ ਜਵਾਨ ਦੀ ਮ੍ਰਿਤਕ ਦੇਹ ਐਤਵਾਰ ਨੂੰ ਪਿੰਡ ਪਹੁੰਚ ਸਕਦੀ ਹੈ, ਜਿੱਥੇ ਸਰਕਾਰੀ ਸਨਮਾਨਾਂ ਨਾਲ ਉਸ ਦਾ ਸੰਸਕਾਰ ਕਰ ਦਿੱਤਾ ਜਾਏਗਾ।
ਮੇਰਾ ਨਾਮ ਮਨਜਿੰਦਰ ਕੌਰ।
ਤੇ ਤੁਹਾਡੇ ਕੀ ਲੱਗਦੇ ਸੀ ਮਲਕੀਤ?
ਮੇਰਾ ਦੋਹਤਾ ਸੀ, ਮੇਰੀ ਨਨਾਣ ਦਾ ਬੇਟਾ ਸੀ।
ਕਿਵੇਂ ਦੁਖਾਂਤ ਹੋਇਆ?
ਦੁਖਾਂਤ ਫੌਜ 'ਚ ਨੌਕਰੀ ਕਰਦਾ ਸੀ ਅਤੇ ਉੱਥੇ ਕੰਮ ਕਾਰ ਕਰਦੇ ਕੋਈ ਉਹਦੇ ਸੱਟ ਲੱਗੀ ਆ। ਉਸ ਤੋਂ ਬਾਅਦ ਉਹਨਾਂ ਹੋਸਪਿਟਲ ਖੜ੍ਹਿਆ ਅਤੇ ਉੱਥੇ ਉਹਨਾਂ ਨੇ ਮਰਿਆ ਘੋਸ਼ਿਤ ਕਰ ਦਿੱਤਾ ਅਤੇ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਦੂਸਰਾ ਦੋਹਤਾ ਵੀ ਗਿਆ ਹੋਇਆ ਲੈਣ ਵਾਸਤੇ, ਅਜੇ ਤੱਕ ਘਰ ਨਹੀਂ।
ਰਿਸ਼ਤੇ ਵਿੱਚ ਤੁਹਾਡੇ ਕੀ ਲੱਗਦੇ?
ਮੇਰਾ ਦੋਹਤਾ ਸੀ, ਮੇਰੀ ਨਨਾਣ ਦਾ ਬੇਟਾ ਸੀ, ਮੇਰੇ ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ। ਜੋ ਤੋਂ ਮੇਰਾ ਨਨਾਣ ਵੀ ਹੈ, ਜੋ ਮੇਰੇ ਨਨਾਣ ਦਾ ਆਦਮੀ ਸੀ, ਛੋਟੇ ਛੋਟੇ ਬੱਚੇ ਛੱਡ ਕੇ ਚਲਾ ਗਿਆ ਸੀ ਅਤੇ ਸਾਰੇ ਹੀ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਸੀ।
ਕਿਵੇਂ ਕਿਵੇਂ ਦਾ ਸੁਭਾਅ?
ਬਹੁਤ ਹੀ ਚੰਗਾ ਸੁਭਾਅ ਸੀ, ਇੱਕ ਭਗਤ ਜਿਹਾ ਉਹਦਾ ਸੁਭਾਅ ਸੀ, ਬਹੁਤ ਹੀ ਮਿੱਠਾ ਸੁਭਾਅ ਸੀ, ਜਿੰਨਾ ਕਿ ਮੈਂ ਉਹਦੀ ਸਿਫਤ ਨਹੀਂ ਬੱਚੇ ਦੀ ਕਰ ਸਕਦੀ। ਬਹੁਤ ਚੰਗਾ ਸੁਭਾਅ।
ਪਰਿਵਾਰ ਚ ਹੁਣ ਪਿੱਛੇ ਕੌਣ ਕੌਣ?
ਪਰਿਵਾਰ ਵਿੱਚ ਪਿੱਛੇ ਹੁਣ ਮੇਰੀ ਉਹ ਜਿਹੜੀ ਨੂੰਹ ਰਾਣੀ ਪੋਤਰੀ ਆ ਅਤੇ ਮੇਰੀ ਨਨਾਣ ਆ, ਅਤੇ ਉਹਨਾਂ ਦੇ ਅਜੇ ਦਾਦੀ ਦਾਦਾ ਬੁੱਢੇ ਬੈਠੇ ਹੋਏ ਨੇ ਵਿਚਾਰੇ। ਸਾਰੇ।
ਪੁੱਤਰੀ ਦੀ ਕਿੰਨੀ ਕੁ ਉਮਰ ਹੈ?
ਹਾਂਜੀ, ਪੋਤਰੀ ਪੰਜ ਚਾਰ ਪੰਜ ਸਾਲ ਦੀ।
ਪੁੱਤਰੀ ਕਿੰਨੇ ਸਾਲ ਦੀ?
ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ। ਮੈਂ ਵੀ ਫੌਜ 'ਚੋਂ ਰਿਟਾਇਰਡ ਹਾਂ ਅਤੇ ਕੱਲ੍ਹ ਸਾਨੂੰ ਪੌਣੇ ਛੇ ਵਜੇ ਸ਼- ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇੱਦਾਂ ਫੌਜ ਦੇ ਕੰਮ ਕਰਦੇ ਟਾਈਮ ਟਾਈਮ ਗੇਮ ਟਾਈਮ ਜਿਹੜਾ ਹੁੰਦਾ, ਉਸ ਟਾਈਮ ਉਹ ਕੰਮ ਕਰ ਰਹੇ ਸੀ, ਕੋਈ ਵਰਕਿੰਗ ਕਰ ਰਹੇ ਸੀ ਅਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ, ਲੋਡਿੰਗ ਅਨਲੋਡਿੰਗ 'ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਅਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਊਧਮਪੁਰ ਲੈ ਗਏ ਅਤੇ ਬਾਅਦ 'ਚ ਫਿਰ ਉਹਨਾਂ ਦੀ ਉੱਥੇ ਅ, ਉਹਨਾਂ ਨੇ ਡ- ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ।
ਦਾ ਡੈਡ ਬੋਡੀ?
ਹਾਂਜੀ, ਜਦ- ਜਿਹੜੀ ਅੱਜ ਫੇਰ ਸਾਡੀ ਗੱਲ ਹੋਈ ਆ ਮਾਰਨਿੰਗ ਟਾਈਮ, ਉਹਨਾਂ ਦੇ ਜਿਹੜੇ ਬ੍ਰਦਰ ਆ ਉਹ ਸਿੱਖ ਰੈਜੀਮੈਂਟ 'ਚ ਜੋਬ ਕਰਦੇ ਆ। ਉਹ ਕੱਲ੍ਹ ਜਦੋਂ ਪੌਣੇ ਛੇ ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਅਸੀਂ ਉ- ਊਧਮਪੁਰ ਨੂੰ ਰਵਾਨਾ ਰਵਾਨਗੀ ਕੀਤੀ ਅਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਅ, ਸਾਰੀ ਗੱਲਬਾਤ ਕੀਤੀ ਸੀ। ਉਹ ਸਾਹਿਬ ਨੂੰ ਮਿਲੇ, ਅਰਜਨ ਸਾਹਿਬ ਨੂੰ ਮਿਲੇ ਅਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਅਤੇ ਅੱਜ ਅ, ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜਾਣਾ, ਲੌਂਗ ਰੂਟ ਆ, ਛੇ ਸੱਤ ਘੰਟੇ ਲੱਗ ਜਾਂਦੇ ਆ ਅਤੇ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬੜੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉੱਥੇ ਰੱਖਣਗੇ।
ਤੇ ਸੰਸਕਾਰ ਦੀ ਸੰਭਾਵਨਾ ਤੁਹਾਨੂੰ ਲੱਗਦਾ ਕੱਲ੍ਹ?
ਤੇ ਸੰਸਕਾਰ ਦੀ ਸੰਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ, ਤੇ ਉਹ ਕਹਿਣ ਕਿ ਅੱਜ ਸੰਸਕਾਰ ਦੀ ਸੰਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ।
ਕਿੰਨਾ ਟਾਈਮ ਹੋ ਗਿਆ ਇਹ ਨੌਕਰੀ ਕਰਦੇ?
ਨੌਕਰੀ ਕਰਦੇ ਆ ਜੀ, ਇਹਨਾਂ ਨੂੰ ਤੇਰਾਂ ਸਾਲ ਹੋ ਗਏ ਆ।
ਕਿੰਨੇ ਬੱਚੇ ਨੇ?
ਬੱਚੇ ਜੀ ਇੱਕ ਬੇਟੀ ਇਹਨਾਂ ਦੀ।
ਹੋਰ ਪਰਿਵਾਰ ਦੇ ਕੌਣ?
ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ, ਉਹ ਵੀ ਆਰਮੀ 'ਚ ਜੋਬ ਕਰ ਰਿਹਾ। ਦਾਦਾ ਜੀ, ਦਾਦਾ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ। ਪਿਤਾ ਜੀ ਇਹਨਾਂ ਦੇ ਬਚਪਨ 'ਚ ਅਕਾਲ ਚਲਾਣਾ ਕਰ ਗਏ ਸੀ।